jagraon ਤੋਂ ਕਰੀਬ ਪੰਜ ਕਿਲੋਮੀਟਰ ਦੂਰ ਰਾਏਕੋਟ ਨੂੰ ਜਾਂਦੇ ਸਮੇਂ ਅਬੋਹਰ ਬ੍ਰਾਂਚ ਦੀ ਨਹਿਰ ਉੱਤੇ ਜਿਹੜਾ ਪੁਲ ਆਉਂਦਾ ਹੈ, ਉਸ ਨੂੰ ਅਖਾੜਾ ਪੁਲ ਕਰਕੇ ਜਾਣਿਆ ਜਾਂਦਾ ਹੈ। ਇਸੇ ਪੁਲ ਦੇ ਖੱਬੇ ਪਾਸੇ ਨਹਿਰ ਦੇ ਨਾਲ ਨਾਲ ਪਟੜੀ ਉੱਤੇ ਅੱਗੇ ਜਾ ਕੇ baba baljinder ਸਿੰਘ ਨੇ ਕੁਝ ਸਾਲ ਪਹਿਲਾਂ dera ਲਾਇਆ। ਇੱਥੇ ਹੀ gurdwara charanghat ਸਥਿਤ ਹੈ। ਤੁਹਾਨੂੰ ਯਾਦ ਹੀ ਹੋਣਾ ਨਿਹੰਗ ਸਿੰਘ ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲਾ ਮਾਮਲਾ, ਜਿਸ ਨੇ ਇਸ ਬਾਬੇ ਦੀ ਅਸ਼ਲੀਲ video viral ਕੀਤੀ ਸੀ ਅਤੇ ਮਾਫੀ ਵੀ ਮੰਗਵਾਈ ਸੀ। ਉਸ ਸਮੇਂ ਬਾਬੇ ਉੱਤੇ ਠਾਠ ਵਿੱਚ ਹੇਠਾਂ ਬਣੇ ਭੋਰੇ ਅੰਦਰ ਕੁੜੀ ਨਾਲ ਜ਼ਬਰਦਸਤੀ ਸੰਬੰਧ ਬਣਾਉਣ ਦੇ ਦੋਸ਼ ਲੱਗੇ ਸਨ। ਇਸ ਕੁੜੀ ਨੇ ਬਾਬੇ ਖਿਲਾਫ police ਕੋਲ ਮਾਮਲਾ ਵੀ ਦਰਜ ਕਰਾਇਆ ਸੀ। ਇਸੇ ਪਰਚੇ ਸੰਬੰਧੀ jagraon police ਨੇ ਬਾਬੇ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ। ਬਾਬੇ ਦੀ ਗ੍ਰਿਫਤਾਰੀ ਮਗਰੋਂ shiromani gurdwara ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਇਸ ਠਾਠ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਪੂਰੇ ਸਤਿਕਾਰ ਅਤੇ ਮਰਿਆਦਾ ਅਨੁਸਾਰ ਲੈ ਗਏ ਸਨ। ਪਰ ਜਿਸ ਮਾਮਲੇ ਵਿੱਚ ਹੁਣ ਬਾਬੇ ਨੂੰ ਸਜ਼ਾ ਹੋਈ ਹੈ, ਇਹ ਪਹਿਲੇ ਨਾਲੋਂ ਵੱਖਰਾ ਏ। ਪਹਿਲੇ ਮਾਮਲੇ ਦੇ ਸਾਹਮਣੇ ਆਉਣ ਮਗਰੋਂ ਦੂਜੀ ਪੀੜਤਾ ਨੇ ਹਿੰਮਤ ਦਿਖਾਈ। ਸਾਹਮਣੇ ਆਈ ਦੂਜੀ ਬੀਬੀ ਨੇ ਬਾਬੇ ਉੱਤੇ moga ਦੇ ਇੱਕ ਹੋਟਲ ਵਿੱਚ ਲਿਜਾ ਕੇ ਅਸ਼ਲੀਲ video ਬਣਾਉਣ ਅਤੇ ਸਰੀਰਕ ਸੰਬੰਧ ਬਣਾਉਣ ਦੇ ਦੋਸ਼ ਲਾਏ ਸਨ। moga ਦੇ ਥਾਣਾ ਮਹਿਣਾ ਵਿੱਚ ਇਸ ਸੰਬੰਧੀ ਪਰਚਾ ਦਰਜ ਹੋਇਆ। ਉਦੋਂ ਇਹ ਮਾਮਲਾ ਬਹੁਤ ਚਰਚਾ ਵਿੱਚ ਆਇਆ ਸੀ ਅਤੇ ਨਾਲ ਹੀ ਚਰਚਾ ਵਿੱਚ ਆਇਆ ਸੀ ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ। ਪਹਿਲੇ ਮਾਮਲੇ ਦੀ ਮਹਿਰੋਂ ਵੱਲੋਂ video viral ਕਰਨ ਤੋਂ ਬਾਅਦ ਮਾਮਲੇ ਨੇ ਹੋਰ ਤੂਲ ਫੜਿਆ ਅਤੇ police ਪ੍ਰਸ਼ਾਸਨ ਵੀ ਹਰਕਤ ਵਿੱਚ ਆਇਆ। ਥਾਣਾ ਮਹਿਣਾ ਵਿੱਚ ਦਰਜ ਪਰਚੇ ਵਾਲੇ ਮਾਮਲੇ ਵਿੱਚ ਹੁਣ ਅਦਾਲਤ ਨੇ ਬਾਬੇ ਨੂੰ ਦਸ ਸਾਲ ਦੀ ਸਜ਼ਾ ਸੁਣਾਈ ਹੈ ਅਤੇ ਨਾਲੇ ਪਚਵੰਜਾ ਹਜ਼ਾਰ ਰੁਪਏ ਦਾ ਜੁਰਮਾਨਾ ਕੀਤਾ ਹੈ। ਐਡੀਸ਼ਨਲ ਸੈਸ਼ਨ ਜੱਜ moga ਦੀ ਅਦਾਲਤ ਨੇ ਠਾਠ charanghat ਦੇ ਮੁੱਖ ਸੇਵਾਦਾਰ ਰਹੇ baba baljinder ਸਿੰਘ ਨੂੰ ਦਸ ਸਾਲ ਕੈਦ ਅਤੇ ਪਚਵੰਜਾ ਹਜ਼ਾਰ ਰੁਪਏ ਜੁਰਮਾਨੇ ਦਾ ਫੈਸਲਾ ਸੁਣਾਇਆ ਹੈ। ਥਾਣਾ ਮਹਿਣਾ ਦੀ police ਨੇ ਅਠਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ludhiana ਜ਼ਿਲ੍ਹੇ ਨਾਲ ਸੰਬੰਧਿਤ ਪੱਚੀ ਸਾਲਾ ਕੁੜੀ ਦੇ ਬਿਆਨਾਂ ਉੱਤੇ ਇਹ ਪਰਚਾ ਦਰਜ ਕੀਤਾ ਸੀ। ਕੁੜੀ ਨੇ ਆਪਣੇ ਬਿਆਨਾਂ ਵਿੱਚ ਕਿਹਾ ਸੀ ਕਿ ਉਹਨਾਂ ਦਾ ਪਰਿਵਾਰ ਇਸ ਡੇਰੇ ਵਿੱਚ ਬਾਬੇ ਕੋਲ ਜਾਂਦਾ ਸੀ, ਭਰਾ ਨਸ਼ੇ ਦਾ ਆਦੀ ਸੀ। ਇਸੇ ਚੱਕਰ ਵਿੱਚ ਉਹ ਵੀ baba baljinder ਸਿੰਘ ਦੇ ਸੰਪਰਕ ਵਿੱਚ ਆਈ। ਬਾਬੇ ਨੇ ਅਰਦਾਸ ਕਰਨ ਦੀ ਗੱਲ ਆਖੀ ਅਤੇ ਨਾਲ ਲੈ ਗਿਆ। ਛੇ ਮਈ ਨੂੰ baba baljinder ਸਿੰਘ ਆਪਣੇ ਸਾਥੀਆਂ ਨਾਲ ਗੱਡੀ ਵਿੱਚ ਬਿਠਾ ਕੇ ਇਸ ਕੁੜੀ ਨੂੰ ਮੋਗੇ ਲੈ ਗਿਆ। ਰਸਤੇ ਵਿੱਚ ਬੁੱਗੀਪੁਰਾ ਚੌਂਕ ਨੇੜੇ ਇੱਕ ਹੋਟਲ ਵਿੱਚ ਕੁਝ ਖਾਣ ਦੇ ਬਹਾਨੇ ਨਾਲ ਰੋਕੇ ਅਤੇ ਬਾਅਦ ਵਿੱਚ ਜਾ ਕੇ ਅਰਦਾਸ ਕਰਨ ਦੀ ਗੱਲ ਆਖੀ। ਇਸ ਤਰ੍ਹਾਂ ਬਾਬਾ ਕੁੜੀ ਨੂੰ ਹੋਟਲ ਵਿੱਚ ਲੈ ਗਿਆ, ਜਿੱਥੇ ਪਹਿਲਾਂ ਹੀ ਉਸਨੇ ਕਮਰਾ ਬੁੱਕ ਕਰਵਾਇਆ ਹੋਇਆ ਸੀ। ਕਮਰੇ ਵਿੱਚ ਜਾਂਦੇ ਹੀ ਬਾਬੇ ਨੇ ਆਪਣੇ ਸਾਥੀ ਤਾਂ ਬਾਹਰ ਭੇਜ ਦਿੱਤੇ, ਜਦਕਿ ਕੁੜੀ ਨੂੰ ਕਮਰੇ ਵਿੱਚ ਬੰਦ ਕਰ ਲਿਆ। ਬਾਅਦ ਵਿੱਚ ਉਹ ਕੁੜੀ ਨਾਲ ਗਲਤ ਹਰਕਤ ਕਰਨ ਲੱਗਿਆ, ਜਿਸ ਦਾ ਕੁੜੀ ਨੇ ਵਿਰੋਧ ਵੀ ਕੀਤਾ। ਕੁੜੀ ਦੇ ਬਿਆਨਾਂ ਮੁਤਾਬਕ ਬਲਜਿੰਦਰ ਸਿੰਘ ਨੇ ਫੇਰ ਜ਼ਬਰਦਸਤੀ ਸ਼ੁਰੂ ਕਰ ਦਿੱਤੀ ਅਤੇ ਕੁੜੀ ਦੇ ਕੱਪੜੇ ਲੁਹਾ ਕੇ video ਬਣਾਈ ਅਤੇ ਜ਼ਬਰ ਜਨਾਹ ਕੀਤਾ। video viral ਕਰਨ ਦੀ ਧਮਕੀ ਦੇ ਕੇ ਉਹ ਕੁੜੀ ਨੂੰ ਡੇਰੇ ਸੱਦਣ ਲੱਗਿਆ ਅਤੇ ਉੱਥੇ ਵੀ ਜ਼ਬਰਦਸਤੀ ਦਾ ਸਿਲਸਿਲਾ ਕਾਫੀ ਚਿਰ ਜਾਰੀ ਰਿਹਾ। ਇਸ ਮਗਰੋਂ ਕੁਝ ਹੋਰ ਭਾਣਾ ਵਾਪਰ ਗਿਆ ਅਤੇ ਇੱਕ ਹੋਰ ਕੁੜੀ ਨੇ ਦੋ ਸਤੰਬਰ ਦੋ ਹਜ਼ਾਰ ਚੌਵੀ ਨੂੰ baba baljinder ਸਿੰਘ ਖਿਲਾਫ ਜ਼ਬਰ ਜਨਾਹ ਦੇ ਦੋਸ਼ ਲਾਏ। ਇਸ ਉੱਤੇ jagraon police ਨੇ ਬਾਬੇ ਖਿਲਾਫ ਪਰਚਾ ਦਰਜ ਕਰਕੇ ਬਾਬੇ ਨੂੰ ਗ੍ਰਿਫਤਾਰ ਕਰ ਲਿਆ। ਇਸ ਉੱਤੇ ਇਹ ਦੂਜੀ ਕੁੜੀ ਵੀ ਹਿੰਮਤ ਕਰਕੇ ਸਾਹਮਣੇ ਆਈ ਅਤੇ ਉਸਨੇ ਅਠਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਮਾਮਲਾ ਦਰਜ ਕਰਵਾਇਆ। ਇਹ ਮਾਮਲਾ ਥਾਣਾ ਮਹਿਣਾ ਵਿਖੇ ਦਰਜ ਕੀਤਾ ਗਿਆ ਸੀ। ਹੁਣ ਇਸੇ ਮਾਮਲੇ ਵਿੱਚ ਸੋਮਵਾਰ ਨੂੰ moga ਦੀ ਅਦਾਲਤ ਨੇ ਕੇਸ ਦੀ ਸੁਣਵਾਈ ਦੌਰਾਨ baba baljinder ਸਿੰਘ charanghat ਨੂੰ ਦੋਸ਼ੀ ਕਰਾਰ ਦਿੰਦੇ ਹੋਏ ਦਸ ਸਾਲ ਕੈਦ ਦੀ ਸਜ਼ਾ ਸੁਣਾਈ ਹੈ।
ਕੀ ਕਹਿਣਾ ਚਾਹੁੰਦੇ ਹੋ ਜੀ?
ਕਹਿਣਾ ਚਾਹੁੰਦੇ ਹੋ ਜੀ?
ਤੁਸੀਂ ਕਰਦੇ ਸੀ ਇਹ ਲੜਕੀਆਂ ਨਾਲ?
ਬਲਾ- ਬਲਾਤਕਾਰ ਕੀਤਾ ਜੀ ਤੁਸੀਂ? ਹੋਇਆ ਜੀ ਇਹ
ਬਾਬਾ ਜੀ, ਹੁਣ ਵਾਹਿਗੁਰੂ ਯਾਦ ਆਉਂਦਾ, ਪਹਿਲਾਂ ਨਹੀਂ ਸੀ ਆਉਂਦਾ ਜੀ? ਬਾਬਾ ਜੀ,
ਬਲਾਤਕਾਰ ਕੀਤਾ ਜੀ ਤੁਸੀਂ? ਉਹ ਤੁਹਾਡੀ video 'ਚ ਬੋਲ ਰਹੀ ਹੈ ਕੁੜੀ, ਸ਼ਰੇਆਮ ਇਲਜ਼ਾਮ ਲਾ ਰਹੀ ਆ, ਉਦੋਂ ਬੋਲੇ ਨਹੀਂ ਜੀ।
ਤੁਸੀਂ ਤੁਸੀਂ ਵੀ ਕੋਲੇ ਬੈਠੇ ਹੋ ਜੀ, ਤੁਸੀਂ ਕਹਿ ਰਹੇ ਹੋ।
ਤੁਸੀਂ ਕੋਲੇ ਬੈਠੇ ਹੋ ਜੀ।
ਬਾਬਾ ਜੀ, ਗੁਲਾਬ ਦੇ ਫੁੱਲ ਤੁਸੀਂ ਲਾਉਂਦੇ ਸੀ ਸਿਰ ਤੇ।